ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦੇ ਆ। ਤੇ ਲਾਇਕ ਸ਼ੇਅਰ ਕਮੈਂਟ ਲਾਜ਼ਮੀ ਆ। ਹੁਣੀ ਸੂਈ ਆ ਮੱਝ। ਅੱਜ ਆਪਾਂ ਪਹੁੰਚੇ ਸੀ ਮੰਡੀ ਡੱਬਵਾਲੀ। ਹਰ ਐਤਵਾਰ ਲੱਗਦੀ ਹੈ ਮਹੀਨੇ 'ਚ ਚਾਰ ਬਾਰਾਂ। ਅੱਜ ਤਰੀਕ ਹੈ ਸੋਲਾਂ, ਸੋਲਾਂ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਦੋ ਹਜ਼ਾਰ ਪੱਚੀ। ਅੱਜ ਤੁਹਾਨੂੰ ਦਿਖਾਉਣੇ ਆ ਮੱਝਾਂ ਮੁੱਝਾਂ ਦਾ ਕੀ ਰੇਟ ਹੈ, ਕੀ ਗੱਲਬਾਤ ਆ ਤੇ ਕੀ ਨੰਬਰ ਨੰਬਰ ਹੈ। ਆਹ ਦੇਖ ਲਓ, ਚੰਗੀਆਂ ਹੈ। ਤੇ ਆ ਜਾਓ ਮਿਲਦੇ ਆ। ਇਹਨੂੰ ਮੱਝ ਦਿਖਾਉਣਾ ਕਿ ਟੌਪ ਹੀ ਹੈ। ਬਣੂ ਬਹੁਤ ਮੱਝ, ਹਜੇ ਦਿਨ ਦੇਖੋ ਕਿੰਨੇ ਰਹਿੰਦੇ ਆ। ਪੋਪਲੇ ਲਏ ਆ ਦੋਨਾਂ ਸਿੰਘਾਂ ਦੇ। ਨਾੜਾਂ ਨੂੜਾਂ ਸੈੱਟ ਆ ਲੇਵੇ ਤੇ ਜਮਾਂ। ਤੋਰ ਵੀ ਬਾਕੀ ਬਾਈ ਮੋੜ ਲਾ ਬਾਈ। ਰਿੰਗ 'ਚ ਨਹੀਂ, ਜਿਹੜੀਆਂ ਮੱਝਾਂ ਰਿੰਗ 'ਚ ਆਉਂਦੀਆਂ ਉਹਨਾਂ ਵਾਲੀ ਤੋਰ ਆ ਝੋਟੀ ਦੀ। ਥਣਾ ਥੁਣਾ ਦੀ ਸਾਫ਼ ਹੈ। ਫੈਟਿੰਗ ਵੀ ਬਾਈ ਨੇ ਉਹਨਾਂ ਵਾਲੀ ਕਰ ਰੱਖੀ ਆ। ਹਾਂ ਕਿਉਂ ਭਰਾਵਾ ਯਾਰ, ਕਿਆ ਬਾਤ ਆ, ਕੀ ਗੱਲਬਾਤ ਆ ਮਿੱਤਰੋ, ਕੀ ਗੱਲਬਾਤ ਆ। ਪੁੱਛਦੇ ਆ ਬਾਈ ਨੂੰ ਕਿੰਨਾ ਚਿਰ ਰਹਿੰਦਾ, ਕੀ ਗੱਲਬਾਤ ਆ। ਚਮੜੀ ਬਿਲਕੁਲ ਪਤਲੀ ਹੈ, ਬਹੁਤ ਜ਼ਿਆਦਾ ਪਤਲੀ ਚਮੜੀ ਦੀ ਹੈ। ਹਾਂ ਚੈੱਕ ਕਰ ਲਿਓ ਬਾਈ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਕਿਹੜਾ ਪਿੰਡ ਹੈ ਵੀਰੇ?
ਪਿੰਡ ਖੂਈਆਂ ਮਲਕਾਣਾ ਵੀਰ ਆਪਣਾ।
ਆਪਾਂ ਝੋਟੀ ਤੋਰ ਕੇ ਦਿਖਾਈ ਆ ਬਾਈ। ਕਿੰਨਵਾਂ ਸੂਆ ਇਹ?
ਇਹ ਦੂਜਾ ਸੂਆ ਸੂਗੀ ਵੀਰੇ।
ਦੂਜਾ ਸੂ ਗਈ ਹੋਣਾ।
ਹਾਂਜੀ।
ਤੇ ਪਹਿਲੇ ਦਾ ਕੋਈ ਹੈ ਇਹਦਾ ਆਪਾਂ ਮਾੜਾ ਮੋਟਾ ਦਿੱਤੀ ਜਾਣ ਆਇਆ?
ਪਹਿਲਾਂ ਨੇ ਪੰਦਰਾਂ ਕਿਲੋ ਦੁੱਧ ਪਾਇਆ ਵੀਰੇ ਨੇ। ਹਾਂਜੀ।
ਬਾਕੀ ਯਾਰ ਲੇਵਾ ਕਿੰਨੇ ਦਿਨ ਰਹਿ ਗਏ ਬਾਈ ਇਹਦੇ?
ਇਹ ਹਫਤਾ ਲੈ ਜੂਗੀ ਵੀਰੇ ਜੀ।
ਹਫਤਾ ਲੈ ਜੂਗੀ ਮਿੱਤਰੋ।
ਹਾਂਜੀ।
ਹਫਤਾ ਜੇ ਝੋਟੀ ਲੈਂਦੀ ਹੈ ਨਾ, ਫਿਰ ਤਾਂ ਗੱਲਾਂ ਹੋਰ ਹੋਣਗੀਆਂ।
ਸੀਲ ਠੰਡੀ ਆ ਭਰਾ, ਜਿਵੇਂ ਮਰਜ਼ੀ ਬੈਠ ਜਾ ਥੱਲੇ।
ਜੇ ਅਗਲੀ ਮੰਡੀ ਲਿਆਉਂਦੀ ਹੈ। ਤੇ ਪੋਪਲੇ ਲੈ ਕੇ ਬਾਈ ਸਿੰਘਾਂ ਇਹਦੇ ਯਾਰ ਮਾੜੇ ਮਾੜੇ।
ਇਹਦਾ ਵੀਰੇ ਕਸਾ ਆ ਜਾਂਦੀ ਹੈ ਯਾਰ।
ਅੱਛਾ,
ਹਾਂ, ਤੇ ਮੱਝ ਰਗੜ ਲੱਗ ਜਾਂਦੀ ਨਾ।
ਝੋਟੀ ਦਾ ਮਿੱਤਰੋ ਰਿੰਗ ਵਾਲੀ ਹੈ, ਜਿਹੜੀ ਰਿੰਗ 'ਚ ਨਹੀਂ ਝੋਟੀਆਂ ਆਉਂਦੀਆਂ ਮੇਲੇ 'ਚ, ਉਹ ਝੋਟੀ ਕਹਿ ਸਕਦੇ ਆ। ਤੇ ਬਾਈ ਰੇਟ ਕੀ ਇਹਦਾ ਜਾਇਜ਼ ਆ?
ਇਹਦਾ ਢਾਈ ਲੱਖ ਰੁਪਇਆ ਮੰਗਦੇ,
ਮਾਨ ਤਾਨ ਕਿੰਨਾ ਕੁ ਹੋਊਗਾ?
ਦੋ ਵੀਹ ਦੀ ਦੇ ਦਿਆਂਗੇ ਵੀਰੇ।
ਬਾਕੀ ਸਿੰਗ ਸੁੰਗ ਕੋਈ ਮਹਿਣਾ ਨਹੀਂ ਰੱਖਦੇ ਹੁੰਦੇ, ਥੱਲੋਂ ਜੀ ਕੁਆਲਿਟੀ ਹੋਣੀ ਚਾਹੀਦੀ ਪੂਰੀ। ਬੱਚਿਆਂ ਬੁੱਚਿਆਂ ਨੂੰ ਤਾਂ ਟੌਪ ਕਲਾਸ ਆ ਪੂਰੀ। ਤੇ ਨੰਬਰ ਬੋਲੀ ਬਾਈ ਤੇਰਾ।
ਬਹੱਤਰ ਜ਼ੀਰੋ ਪੈਂਹਠ ਉਨਤਾਲੀ ਦੋ ਸੌ ਸੋਲਾਂ,
ਹਾਂਜੀ ਬਾਈ। ਉਨਤਾਲੀ ਦੋ ਸੌ ਖੂਈਆਂ
ਖੂਈਆਂ ਮਲਕਾਣਾ, ਸਰਸਾ ਜ਼ਿਲ੍ਹਾ ਵੀਰੇ। ਕੀ ਪ੍ਰਾਈਸ ਹੈ ਵੀਰੇ?
ਖੂਈਆਂ ਮਲਕਾਣਾ। ਪਤਲੀ ਚਮੜੀ ਦੀ ਬਿਲਕੁਲ ਯਾਰ, ਉਹ ਟੌਪ ਕਲਾਸ ਹੈ। ਕਰ ਲਿਆ ਬਾਈ ਨਾ, ਢਾਈ ਲੱਖ ਕਹਿੰਦਾ ਬਾਈ, ਸਵਾ ਦੋ ਦੇ ਦਿਆਂਗੇ। ਬਾਕੀ ਰੇਟ ਤਾਂ ਹੋ ਜਾਂਦਾ, ਜਾਨਵਰ ਪਸੰਦ ਆ ਜੇ। ਬਾਕੀ ਥੱਲੋਂ ਬਹੁਤ ਚੰਗੀ ਹੈ। ਇੱਕ ਆ ਗਈ ਬਾਈ ਤੇਰੀ, ਆਹ ਇੱਕ ਆਹ ਇੱਕ ਇਹ ਸੂਈ ਹੋਈ ਹੈ।
ਇਹ ਵੀ ਬਾਈ ਕੋਲੇ ਗੱਭਣ ਆ ਗਈ। ਐਂ ਦੇਖੋ ਖੜੀ ਕੋਲੇ, ਕਿਆ ਚੀਜ਼ ਹੈ ਯਾਰ। ਇਹਦਾ ਪੁੱਛਣਾ ਬਾਈ ਦਾ ਨੋਟ। ਇਹ ਵੀ ਗੱਭਣ ਆ ਬਾਈ ਹਨਾ?
ਗੱਬਣਾ ਗੱਬਣਾ ਵੀਰੇ ਵੀ।
ਇਹਦਾ ਕਿੰਨੇ ਦਿਨ ਰਹਿੰਦੇ ਬਾਈ?
ਇਹ ਲੈ ਜੂਗੀ ਦਸ ਦਿਨ ਜੀ।
ਲੇਵਾ ਇਹਦਾ ਵੀ ਬਹੁਤ ਚੰਗਾ। ਤੇ ਇਹਦਾ ਕੀ ਰੇਟ ਆ ਬਾਈ?
ਇਹਦੇ ਇੱਕ ਪੱਚੀ ਕਰਿਆ ਵੀਰੇ।
ਨੰਬਰ ਬਾਈ ਦਾ ਉਹੀ ਹੈ, ਮਿਲਾ ਲਿਓ ਫੋਨ। ਇੱਕ ਲੱਖ ਤੇ ਪੱਚੀ ਹਜ਼ਾਰ। ਬਾਕੀ ਆਹ ਝੋਟੀ ਬਾਈ ਦੀ ਬਹੁਤ ਟੌਪ ਆ ਯਾਰ, ਇਹਦਾ ਨਗੀਨਾ ਹੀ ਕਹਿ ਸਕਦੇ ਆ, ਬਹੁਤ ਟੌਪ ਕਲਾਸ। ਕਰ ਲਿਓ ਬਾਈ ਨਾਲ ਸੰਪਰਕ, ਬਾਕੀ ਤੁਹਾਡੀ ਸਮਝ ਦਾ ਕਿੰਨਾ ਦੁੱਧ ਲੈ ਲਓਗੇ, ਕੀ ਗੱਲਬਾਤ ਆ। ਵੱਜਦਾ ਯਾਰ ਬਾਈ ਦਾ ਪਿੰਡ ਝੁੰਬਾ। ਆ ਆਹ ਪਿੱਠ ਬੜਾ ਬਹੁਤ ਘੱਟ ਮਿਲਦਾ ਝੋਟੀਆਂ ਦਾ ਜਿਹੜਾ ਇਸ ਦਾ। ਪੈਰਾਂ ਪੂਰਾਂ ਦੀ ਪੱਕੀ ਹੈ, ਥਣਾਂ ਦੀ ਮੁੱਠੀ ਵਾਲਾ ਥਣ ਲੱਗਿਆ ਦੂਰਾ ਤੇ ਸਿੰਗਾਂ ਦੀ ਕੁੰਡੀ ਹੈ। ਉਹ ਆ ਕੇ ਤਾਂ ਬੱਚਾ ਪੁੱਛਦੇ ਆ ਬਾਈ ਨੂੰ, ਕਹਿ ਕੇ ਦੇਣਾ ਸੂਈ ਆ, ਕੀ ਗੱਲਬਾਤ ਆ ਬਾਈ? ਕਹਿ ਦਿਨ ਹੋ ਗਏ ਸੂਈ ਨੂੰ ਇਹਨੂੰ?
ਹੋ ਗਏ ਪੰਦਰਾਂ ਸੋਲਾਂ ਦਿਨ।
ਕਿੰਨਾ ਦੁੱਧ ਆ ਬਾਈ ਹੁਣ ਸਹੀ ਦੁੱਧ ਕਿੰਨਾ ਵੀਰੇ ਹੁਣ?
ਲਖਵਿੰਦਰ। ਤੇਰਾਂ ਚੌਦਾਂ ਕਿਲੋ ਬਾਈ।
ਤੇਰਾਂ ਚੌਦਾਂ ਕਿਲੋ ਦੁੱਧ ਆ। ਬਾਕੀ ਲੰਬਾਈ ਲੰਬੂਈ ਤੇ ਉੱਚੀ ਕੱਦ ਕਰਨੀ ਤਾਂ ਬਾਹਲੀ ਟੌਪ ਕਲਾਸ ਹੈ। ਥਣ ਮੁੱਠੀ ਵਾਲਾ ਲੱਗਿਆ ਵਧੀਆ। ਤੇ ਵੀਰੇ ਰੇਟ ਕੀ ਇਹਦਾ ਜਾਇਜ਼ ਆ?
ਡੇਢ ਲੱਖ ਆ ਬਈ।
ਘਰੇ ਵੀ ਰੱਖਦਾ ਹੋਰ ਮੈਸਾਂ?
ਹਾਂ, ਹੈਗੀ ਆ।
ਅੱਛਾ, ਝੁੰਬਾ ਕਿੱਥੇ ਕਰਾਇਆ ਜਾਂਦਾ ਬਾਈ? ਬਠਿੰਡੇ ਕੋਲੇ।
ਇਹ ਬਠਿੰਡਾ ਜ਼ਿਲ੍ਹਾ ਬਾਈ।
ਰਹਿ ਕਿੱਧਰ ਜਾਂਦਾ?
ਇਹ ਘੁੱਦੇ ਦੇ ਨਾਲ।
ਘੁੱਦਾ ਝੁੰਬਾ ਬਾਈ ਦਾ ਪਿੰਡ ਹੈ। ਤੇ ਪੰਦਰਾਂ ਦਿਨ ਹੋ ਗਏ ਸੂਈ ਨੂੰ ਬਾਈ?
ਹਾਂਜੀ, ਪੰਦਰਾਂ ਸਤਾਰਾਂ ਦਿਨ ਹੋ ਗਏ।
ਤੇ ਨੰਬਰ ਬੋਲੀ ਤੇਰਾ।
ਪਚਾਨਵੇਂ ਪੰਜ ਉੱਨੀ ਟ੍ਰਿਪਲ ਜ਼ੀਰੋ ਚਾਲੀ।
ਹਾਂਜੀ ਬਾਈ। ਟ੍ਰਿਪਲ ਜ਼ੀਰੋ ਚਾਲੀ ਮਿਲਿਆ ਲਿਓ ਬਾਈ ਨੂੰ ਫੋਨ। ਝੋਟੀ ਬਹੁਤ ਟੌਪ ਕਲਾਸ ਆ ਬਾਈ ਕੋਲੇ। ਥੱਲੋਂ ਚੰਗੀ ਲੰਬਾਈ ਲੰਬੂਈ ਬਾਕੀ ਬਾਹਲੀ ਹੈ ਝੋਟੀ ਦੀ ਯਾਰ। ਮਿਲਿਆ ਲਿਓ ਬਾਈ ਨੂੰ ਫੋਨ ਤੇ ਸਿੰਗ ਚੈੱਕ ਕਰ ਲਓ। ਸਮਾਰ ਕੇ ਦਿਖਾਉਣੀ ਪੈਂਦੀ ਹੈ, ਫਿਰ ਉਹਦੇ ਨਾਲ ਫਰਕ ਨਹੀਂ ਰਹਿੰਦਾ ਕੋਈ। ਆਹ ਹੁਣ ਨਗੀਨੇ ਦਿਖਾਉਣੇ ਆ ਕਾ, ਪੂਰੀ ਟੌਪ ਕਲਾਸ ਆ ਯਾਰ। ਮੋੜ ਲਿਆ। ਝੋਟੀ ਚੰਗੀ ਬਹੁਤ ਆ, ਕੱਦ ਕਾਠ ਦੀ ਵੀ, ਥੱਲੋਂ ਵੀ। ਪੁੱਛਦੇ ਆ ਬਾਈ ਨੂੰ ਕਿੰਨੇ ਦੇ ਰਹਿੰਦੇ, ਕੀ ਗੱਲਬਾਤ ਆ। ਕਰ ਲੈ ਚੈੱਕ। ਬਰੀਡ ਬਹੁਤ ਆ ਝੋਟੀ ਦੀ, ਪਤਲੀ ਚਮੜੀ ਐਨ ਜਮਾ, ਪਤਲੀ ਪੂਛ ਦੀ। ਇੱਥੋਂ ਚੈੱਕ ਕਰ ਲਓ, ਕਹਿ ਤਾਂ ਰਹਿੰਦੇ, ਕੀ ਗੱਲਬਾਤ। ਉੱਚੀ ਬਹੁਤ ਆ ਕੱਦ ਕੁੱਦ ਦੇ, ਬਾਕੀ ਸੀਲ ਬਹੁਤ ਆ। ਮੈਂ ਉਹਨੂੰ ਬੱਚੀ ਨੂੰ ਮਿਲਿਆਣਾ ਛੋਟਾ ਜਿਹਾ। ਪਹਿਲਾਂ ਪੁੱਛਦਾ, ਕਿੰਨਵੀਂ ਚ ਪੜਦਾ ਪੁੱਤ?
ਸੱਤਵੀਂ ਚ।
ਸੱਤਵੀਂ ਚ। ਸ਼ੌਂਕ ਆ ਪੂਰਾ ਮੱਝਾਂ ਦਾ? ਧਾਰ ਕੱਢ ਲੈਣਾ? ਕੱਢਦਾ ਨਹੀਂ ਹਜੇ? ਕੱਢ ਲੈ ਗਿਆ ਯਾਰ, ਪੋਲੀਆਂ ਤੇਰੀਆਂ ਮੱਝਾਂ। ਤੇ ਕਾਹ ਦਿਨ ਰਹਿੰਦੇ ਸੂਣ ਦੇ ਆਪਣੀ ਝੋਟੀ ਦੇ?
ਇਹਦੇ ਦਸ ਦਿਨ।
ਦੱਸ ਦੇਣਾ। ਕਹਿਮਾ ਸੂਆ ਸੂ ਗਈ ਇਹ?
ਇਹ ਦੂਜਾ ਸੂਆ।
ਦੂਜਾ। ਪਹਿਲੇ ਸੂਏ ਦੁੱਧ ਕਿੰਨਾ ਤਾ?
ਇਹਦੇ ਅਠਾਰਾਂ ਕਿਲੋ।
ਅਠਾਰਾਂ ਕਿਲੋ। ਦਸ ਦਿਨ ਰਹਿੰਦੇ ਹਨਾ। ਤੇ ਪਿੰਡ ਤੇਰਾ ਧੁੰਨੀ ਕਾ?
ਹਾਂਜੀ।
ਧੁੰਨੀ ਕੇ। ਬਾਕੀ ਥੱਲੋਂ ਬਣੂ ਬਣੂ ਬਹੁਤ ਝੋਟੀ ਕੇਰਾਂ ਦਾ ਐ ਲੱਗਦੀ ਆ ਭਰਾ। ਫਿਰ ਦੇਖੋ ਬਰੀਡ ਬਹੁਤ ਆ ਝੋਟੀ ਦੀ। ਤੇ ਨੰਬਰ ਬੋਲ ਪੁੱਤ।
ਬਿਆਸੀ ਅੱਠ ਸੌ ਉਣੰਜਾ ਅਠਾਨਵੇਂ ਬਿਆਸੀ ਅੱਠ ਸੌ ਉਣੰਜਾ ਅਠਾਸੀ ਚਾਰ ਸੌ।
ਹਾਂ, ਅਠਾਸੀ ਚਾਰ ਛੱਤੀ।
ਛੱਤੀ ਕਿ ਹੋਰ ਹੈ?
ਆਹੀ ਹੈ।
ਸਹੀ ਹੈ, ਕਰ ਲਿਓ ਬਾਈ ਨਾਲ ਸੰਪਰਕ। ਪੈਰਾਂ ਪੂਰਾਂ ਦੀ ਪੱਕੀ ਹੈ ਝੋਟੀ। ਇੱਕ ਬਾਈ ਕੋਲ ਦੂਜੀ ਹੈ, ਇੱਕ ਹੋਰ ਹੈ। ਇਹਦਾ ਰੇਟ ਕੀ ਹੈ? ਰੇਟ ਇਹਦਾ
ਇਹਦਾ ਇੱਕ ਦੋ ਲੱਖ।
ਦੋ ਲੱਖ ਹੈ ਨਾ? ਇੱਕ ਲੱਖ ਪੈਂਹਠ ਸੱਤਰ ਦੀ ਦੇਣਗੇ ਨਾ?
ਨਹੀਂ,
ਅੱਸੀ ਦੀ। ਚਲ ਇੱਕ ਲੱਖ ਅੱਸੀ ਹਜ਼ਾਰ। ਬਾਕੀ ਜਾਨਵਰ ਜਦੋਂ ਪਸੰਦ ਆ ਜਾਏ ਨਾ, ਫੇਰ ਤਾਂ ਕੰਮ ਹੁੰਦਾ। ਕਾ ਇੱਕ ਝੋਟੀ ਆਹ ਬਾਈ ਦੀ, ਸਿੰਗਾ ਸੁੰਗਾ ਦੇ ਬਹੁਤ ਸੋਹਣੀ ਆ। ਇਹ ਸੂਈ ਸਵਾਈ ਹੈ। ਇਧਰ ਹੀ ਤੋਰ ਲਈ, ਇਧਰ ਹੀ। ਹਾਂ ਵੇਖੋ ਕਾਹਾ ਬਾ, ਮੋੜ ਲਿਆ, ਮੋੜ ਲਿਆ। ਚੰਗੀ ਇਹ ਵੀ ਬਹੁਤ ਸੋਹਣੀ ਹੈ, ਮੂਹਰੋਂ ਮਗਰੋਂ ਚੌੜੀ, ਮੂਹਰੋਂ ਪਤਲੀ, ਰਾਜੀ ਰੂਜੀ ਬਹੁਤ ਆ। ਹਾਂ ਹਾਂ ਪੁੱਛਦੇ ਆ ਬੱਚੀ ਨੂੰ। ਭਾਜੀ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਜੀ ਬਾਰਾਂ ਦਿਨ ਹੋ ਗਏ।
ਦੁੱਧ ਕਿੰਨਾ ਹੁਣ ਤਿਆਰ ਆ?
ਇਹ ਥੱਲੇ ਬਾਰਾਂ ਕਿਲੋ ਦੁੱਧ ਤਿਆਰ ਹੈ।
ਬਾਰਾਂ ਕਿਲੋ। ਆਹ ਸਹੀ ਦੱਸਿਆ ਬਾਈਆਂ ਨੇ, ਉਹ ਵੀ ਸਹੀ ਦੱਸਿਆ ਕਰ। ਨਹੀਂ, ਇਹ ਥੱਲੇ ਪੰਦਰਾਂ ਸੋਲਾਂ ਕਹਿੰਦੇ ਤਾਂ ਪਰ ਕੰਮ ਖਰਾਬ ਹੋ ਜਾਂਦਾ।
ਵੀਹ ਕਿਲੋ।
ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਬਾਰਾਂ ਦਿਨ।
ਬਾਰਾਂ ਦਿਨ। ਤੇ ਇਹਦਾ ਰੇਟ ਕੀ ਹੈ?
ਇਹਦਾ ਦੋ ਲੱਖ।
ਇਹਦਾ ਵੀ ਦੋ। ਨੰਬਰ ਤੁਹਾਡਾ ਉਹੀ ਹੈ ਨਾ? ਘਰੇ ਵੀ ਹੋਰ ਰੱਖਦੇ ਮੈਸਾਂ? ਅੱਛਾ, ਵਪਾਰ ਦਾ ਕੰਮ ਹੈ ਨਾ। ਆ ਬੱਚੀ ਦਾ ਭਰਾਵਾ ਸ਼ੌਂਕ ਵਧੀਆ। ਇਹ ਬਾਹਰ ਤਾਂ ਨਹੀਂ ਆਂਦਾ?
ਬਾਹਰ।
ਬਾਹਰਲੇ ਦੇਸ਼ ਆ ਜਾਈ ਨਾ ਹਨਾ? ਜਾਂਦਾ ਨਹੀਂ? ਵਧੀਆ ਯਾਰ, ਬਾਹਰਲੇ ਦੇਸ਼ ਨਾ ਜਾਈ, ਇੱਥੇ ਨਹੀਂ। ਹਾਂ ਦੇਖੋ, ਨੰਬਰ ਤੁਹਾਨੂੰ ਲੈ ਤਾਂ ਬਾਈ ਦਾ, ਕਰ ਲਿਓ ਸੰਪਰਕ। ਝੋਟੀਆਂ ਬਾਈ ਕੋਲ ਦੋਨੇ ਸੈੱਟ ਹੈ, ਕਰ ਲਿਓ ਸੰਪਰਕ ਕੋਈ ਨਾ। ਮੈਂ ਤੁਹਾਨੂੰ ਬੱਚੀ ਦਿਖਾਉਣਾ ਕਿ ਮਿੱਤਰੋ, ਬਹੁਤ ਟੌਪ ਕਲਾਸ। ਮੋੜ ਲਿਆ ਬਸ। ਝਾਂਜਰ ਨਾ ਪਾਣੇ। ਬਾਕੀ ਉੱਤੋਂ ਪੱਧਰੀ ਹੈ, ਝੋਲੀ ਝੋਲੀ ਬਹੁਤ ਆ ਬੱਚੀ ਦੀ। ਪੁੱਛਦੇ ਆ ਬਾਈ ਨੂੰ ਕੀ ਰੇਟ ਆ, ਕੀ ਗੱਲਬਾਤ। ਕੋਈ ਨਾ, ਖੜ ਜਾ। ਝੋਲੀ ਬਹੁਤ ਆ ਬੱਚੀ ਦੀ, ਉੱਤੋਂ ਪੱਧਰੀ ਐਨ ਜਮਾ। ਬਾਈ ਕੀ ਹਾਲ ਹੈ? ਉਹ ਦੱਸ ਦੇ ਕੋਈ ਨਾ, ਕੀ ਹਾਲ ਆ ਬਾਈ?
ਠੀਕ ਹੈ ਜੀ।
ਕਿਹੜਾ ਪਿੰਡ ਆ ਵੀਰੇ?
ਪੱਕਾ ਕਲਾਂ ਜੀ।
ਪੱਕਾ ਕਲਾਂ। ਤੇ ਕਿੰਨੇ ਟਾਈਮ ਦੀ ਆ ਬਾਈ ਬੱਚੀ ਆ?
ਗਿਆਰਾਂ ਕੁ ਮਹੀਨਿਆਂ ਦੇ ਜੀ।
ਗਿਆਰਾਂ ਮਹੀਨਿਆਂ ਦੀ। ਆਪਦੀ ਘਰੂ ਕੇ ਲੈ ਕੇ ਆਏ ਬਾਈ?
ਕਰੂ ਆ
ਤੇ ਇਹਦੀ ਮਾਂ ਦਾ ਦੁੱਧ ਬਾਈ?
ਮਾਂ ਦਾ ਸੀਗਾ ਚੌਵੀ ਲੀਟਰ ਜੀ।
ਤੇ ਕੀ ਰੇਟ ਆ ਬਾਈ ਉਹਨਾਂ ਦਾ ਯਾਰ?
ਉਹਦਾ ਪੰਦਰਾਂ ਹਜ਼ਾਰ ਜੀ।
ਮਾਨ ਤਾਣ
ਮਾਂ ਤਾਣ ਕਰ ਦਾਂਗੇ, ਦੋ ਹਜ਼ਾਰ ਤੇਰਾਂ ਦੀ ਦੇਣੀ ਹੈ ਜੀ।
ਬੱਚੀ ਬਹੁਤ ਚੰਗੀ ਹੈ ਭਰਾਵੋ, ਜੇ ਕਿਸੇ ਨੇ ਲੈਣੀ। ਉੱਤੋਂ ਪੱਧਰ ਐਨ ਜਮਾ। ਹਾਂ, ਤੋਰ ਦੋ ਫਿਰ। ਝੋਲੀ ਝਾਲੀ ਬਹੁਤ ਆ ਬਾਕੀ ਬੱਚੀ ਦੀ, ਸ਼ੈਨਿੰਗ ਬਹੁਤ ਆ ਬੱਚੀ ਚ, ਲੰਬਾਈ ਬਹੁਤ ਕਰੂਗੀ। ਬਾਕੀ ਇੰਨੇ ਕੁ ਦਾ ਆਉਂਦਾ ਕੀ ਹੈ ਮਿੱਤਰੋ, ਵਿੱਚ ਹੀ ਪਲ ਜਾਂਦਾ ਜਾਨਵਰ ਖਾ ਕੇ ਮੱਝਾਂ ਦੇ ਨਾਲ ਨੂੰ ਮਾੜਾ ਮੋਟਾ ਹਨਾ। ਤੇ ਰੇਟ ਬਾਈ ਨੇ ਦੱਸਤਾ, ਨੰਬਰ ਦੱਸ ਦੇ ਬਾਈ ਤੇਰਾ।
ਚੁਰਾਨਵੇਂ ਛੇ ਸੌ ਪੰਤਾਲੀ ਅਠਾਸੀ ਜ਼ੀਰੋ ਬਾਈ।
ਹਾਂਜੀ ਬਾਈ, ਅਠਾਸੀ ਜ਼ੀਰੋ ਬਾਈ, ਬਾਈ ਨਾਲ ਕਰ ਲਿਓ ਸੰਪਰਕ। ਪਿੰਡ ਪੱਕਾ ਕਲਾਂ, ਨਾਮ ਕੀ ਹੈ ਬਾਈ?
ਨਿਰਮਲ ਸਿੰਘ।
ਬੱਚੀ ਬਾਕੀ ਬਹੁਤ ਬਰੀਡ ਵਾਲੀ ਟੌਪ ਚੰਗੀ ਹੈ। ਬਾਕੀ ਲਾ ਲਿਓ ਤਾਜ਼ਾ ਕਿਵੇਂ ਹੈ। ਝੋਲੀ ਬਾਕੀ ਬਹੁਤ ਆ ਬੱਚੀ ਦੀ, ਪੈਰਾਂ ਪੂਰਾਂ ਦੀ ਪੱਕੀ ਹੈ। ਕਰ ਲਿਓ ਬਾਈ ਨਾਲ ਸੰਪਰਕ। ਆਹ ਦੇਖੋ ਗਾਈਆਂ ਭਰਾਵੋ, ਬਾਹਲੇ ਵੱਡੇ ਵੱਡੇ ਲੇਵੇ ਗਾਈਆਂ ਦੇ।
ਹਾਂ ਖੜਿਆਂ ਦੇ ਮੰਡੀ ਇਹ, ਹਾਂ ਡੱਬਵਾਲੀ। ਇੱਥੇ ਆ ਕੇ ਰੂਹ ਖੁਸ਼ ਹੁੰਦੀ ਹੈ ਗਾਂਆਂ ਦੇਖ ਕੇ, ਰੂਹ ਖੁਸ਼ ਹੁੰਦੀ ਹੈ ਗਾਂਆਂ ਦੇਖ ਕੇ।
ਗਾਈ ਕਿਉਂ ਤੇ ਬੰਦੇ ਕੇ ਥੋੜੀ ਪਾਣੀ ਹੋਊਗਾ।
ਬੜਾ ਟੌਪ ਕਲਾਸ ਆ, ਵਿੱਚ ਤਾਂ ਸਿਰਾ ਹੀ ਹੈ ਗਾਂਆਂ ਯਾਰ। ਆ ਜਾਓ ਦਿਖਾਉਣੇ ਆ ਤੁਹਾਨੂੰ, ਕਦੀ ਗਾਂ ਮਿਲਿਆਉਣੇ ਆ ਕਿਸੇ ਵੀਰ ਨਾਲ, ਕੀ ਬਣਦਾ। ਆਹ ਦੇਖੋ ਮਿੱਤਰੋ, ਇਹ ਆ ਮੰਡੀ ਡੱਬਵਾਲੀ। ਹਾਂ, ਵਿੱਚ ਗਾਂਆਂ ਦੂਜੀਆਂ ਆ ਗਈਆਂ, ਠਾਰ ਪਾਰਕਰ ਜੀਆਂ ਇਹ, ਵਿੱਚ ਸਾਹੀਵਾਲ ਵੀ ਆ ਜਾਂਦੀਆਂ। ਗਾਂਆਂ ਸਾਰੀਆਂ ਚੰਗੀਆਂ ਮਿਲ ਜਾਂਦੀਆਂ ਇੱਥੇ। ਇੱਧਰ ਦੂਜਾ ਸਮਾਨ ਆ ਗਿਆ, ਸਾਰਾ ਉੱਧਰ ਤੱਕ ਟੰਗਿਆ ਪਿਆ। ਗੱਦੇ ਹੀ ਗੱਦੇ, ਗੱਦੇ ਹੀ ਗੱਦੇ ਆ, ਗੱਦੇ ਹੀ ਗੱਦੇ। ਹਾਂ, ਅੱਜ ਕੱਲ੍ਹ ਗੱਦੇ ਹੀ ਆ। ਹਾਂ ਦੇਖੋ ਚੰਗੀਆਂ ਬੱਚੀਆਂ ਬੱਚੇ ਬਹੁਤ ਜ਼ਿਆਦਾ ਫੁਲਕਾਰੀ ਪਾ ਰੱਖੀ ਆ ਬਾਈਆਂ ਨੇ, ਵੱਡੀ ਬਹੁਤ ਆ ਗਾਂ। ਲੈ ਮਿੱਤਰੋ ਇੱਕ ਗਾਂ ਚੈੱਕ ਕਰੋ ਯਾਰ, ਆਹ ਇਹ ਗੱਡੀ ਦੇ ਡੱਬੇ ਏਡੀ ਕਹਿ ਸਕਦੇ ਆ। ਤੇ ਗੱਭਣ ਆ ਬਾਈ ਕਹਿੰਦਾ ਹਜੇ ਛੇ ਦੰਦ ਆ, ਪੈਰਾਂ ਪੂਰਾਂ ਦੀ ਪੱਕੀ ਐ, ਬਹੁਤ ਉੱਚੀ ਲੰਮੀ ਗਾਂ। ਬਾਕੀ ਛੈਣਕ ਛੂਣਕ ਬਹੁਤ ਹੈ। ਚੱਪਤ ਹੱਥ ਚੈੱਕ ਕਰ ਲਓ, ਗਾਂ ਤੋਂ ਖੜਿਆ ਨਹੀਂ ਜਾਂਦਾ। ਬੜਾ ਵੱਡਾ ਲੇਵਾ ਲਾਹੂ ਕਰਮ ਵਾਲੀ, ਪਰਮਾਤਮਾ ਇਹਨੂੰ ਉਮਰ ਲਾਵੇ ਲੰਮੀ। ਕਿਹਦੇ ਘਰ ਦਾ ਸ਼ਿੰਗਾਰ ਬਣਨਾ ਇਹਨੇ। F G I F G L F G L ਦਾ ਟੈਗ ਲੱਗਿਆ ਇਹਦੇ। ਝਾਂਜਰਾਂ ਝੁੰਜਰਾਂ ਤੋਂ ਪੱਧਰ ਕਹਿ ਸਕਦੇ ਹੈਗਾ, ਨਿੱਕਾ ਕੰਨ ਹੈ। ਬਾਕੀ ਕੈਮਰੇ 'ਚ ਆਉਂਦੀ ਨਹੀਂ, ਦੂਰ ਖਾ ਕੇ ਖੜਨਾ ਪੈਂਦਾ। ਪੁੱਛਦੇ ਆ ਬਾਈ ਨੂੰ ਕੀ ਰੇਟ ਹੈ, ਕੀ ਗੱਲ ਬਾਤ ਆ, ਕਿੰਨੇ ਦੇ ਰਹਿੰਦੇ। ਐਫ ਜੀ ਐਲ ਦਾ ਇਕਤਾਲੀ ਇੱਕ ਸੌ ਸੋਲਾਂ ਦਾ ਸੀਮਨ ਲੱਗਿਆ ਤੇ ਬਾਕੀ ਇਹ ਟੌਪ ਕਲਾਸ ਵਾਲੀ ਹੈ। ਵੀਰੇ ਕਿੰਨੇ ਦਿਨ ਰਹਿੰਦੇ ਇਹਦੇ?
ਇੱਕੀ ਤਰੀਕ ਨੂੰ ਦਿਨ ਪੂਰੇ ਬਾਈ ਜੀ ਦੇ।
ਇਹ ਸੂਆ ਕਹਮਾ ਸੂਗੀ ਦੂਜਾ, ਤੇ ਦੰਦੋਂ ਛੇ ਦੰਦ ਹੈ।
ਦੂਜਾ ਸੂਆ ਬਾਈ, ਛੇ ਦੰਦ ਜੀ।
ਬਾਕੀ ਕਮਾਲ ਕਰੀ ਪਈ ਹੈ ਪਰਮਾਤਮਾ ਦੀ ਯਾਰ, ਮਿਹਰ ਰਹੇ ਤੇ। ਤੇ ਪਹਿਲਾ ਸੂਏ ਦਾ ਰਿਕਾਰਡ ਬਾਈ ਇਹਦਾ
ਪਹਿਲੇ ਸੂਏ ਬਿਆਲੀ ਕਿਲੋ ਦਾ ਬਾਈ ਜੀ।
ਬਿਆਲੀ ਕਿਲੋ ਦਾ। ਤੇ ਰੇਟ ਕੀ ਹੈ ਵੀ ਅੱਜ ਦਾ ਇਹਦਾ?
ਰੇਟ ਇਹਦਾ ਇੱਕ ਪਝੱਤਰ ਆ ਬਾਈ।
ਇੱਕ ਪਚੱਤਰ ਮਾਨਤਨ ਹੋ ਜੂ ਨਾ।
ਹਾਂਜੀ।
ਚਲੋ ਰੇਟ ਤਾਂ ਜਾਚਿਆਂ ਦਾ ਗੱਲ ਕਰ ਜਿਹਦਾ ਜਾਨਵਰ ਪਸੰਦ ਆ ਜੇ ਨਾ, ਫੇਰ ਕੋਈ ਚੱਕਰ ਨਹੀਂ ਰਹਿੰਦਾ। ਵੱਡੀ ਬੁੱਢੀ ਬਹੁਤ ਆ ਕਰਮ ਵਾਲੀ, ਇਹ ਤੋਂ ਕੈਮਰਾ ਹਟਾਉਣ ਨੂੰ ਜੀਅ ਨਹੀਂ ਕਰਦਾ।
ਬਾਹਲੀ ਵੱਡੀ ਗਾਂ, ਛੇ ਦੰਦ, ਐਡੀ ਗਾਂ ਬਹੁਤ ਘੱਟ ਮਿਲਦੀ ਆ। ਨਾੜਾ ਨੂੜਾ ਐ ਲਾਊ ਲੇਵੇ ਤੇ ਕਰ ਲਿਓ ਬਾਈ ਨਾਲ ਸੰਪਰਕ। ਮੈਸਰਖਾਨਾ ਪਿੰਡ ਆ ਬਾਈ ਦਾ। ਬਾਈ ਦਾ ਨੰਬਰ ਦੱਸਦਾ ਗਾਂ ਵਾਲੇ ਦਾ ਤੁਹਾਨੂੰ, ਬੋਲੀ ਭਰਾ।
ਚੁਰਾਨਵੇਂ ਛੇ ਚੌਂਤੀ ਤਿਰਾਨਵੇਂ ਇੱਕ ਸੌ ਚੌਵੀ।
ਹਾਂਜੀ ਬਾਈ। ਤਿਰਾਨਵੇਂ ਇੱਕ ਸੌ ਚੌਵੀ। ਕਰ ਲਿਓ ਭਰਾਵੋ ਸੰਪਰਕ ਬਾਈ ਨਾਲ। ਨਗੀਨੇ ਕਹਿ ਸਕਦੇ ਆ, ਪ੍ਰਮਾਤਮਾ ਇਹਨੂੰ ਮਿਹਰ ਕਰੇ। ਦੁੱਧ ਵੀ ਚੈੱਕ ਕਰਾ ਦਿੰਦੇ। ਬਾਈ ਚਾਹ ਪੀ ਜਾਂਦਾ ਜਦੋਂ। ਕਿਆ ਬਾਤ ਆ ਯਾਰ। ਬਾਈ ਦਾ ਫਾਰਮ ਚੋਂ ਆਈ ਆ, ਫਾਰਮ ਦੀ ਭੈੜ ਆ ਬਾਈ। ਕਰ ਲਿਓ ਸੰਪਰਕ ਬਾਈ। ਹਾਂ, ਇਹ ਮੰਡੀ ਡੱਬਵਾਲੀ ਆ। ਗਾਂਝਾਂ ਬਹੁਤ ਚੰਗੀਆਂ ਆਉਂਦੀਆਂ। ਮਾਰ ਲਿਆ ਕਰੋ ਗੇੜਾ ਤੇ ਗਾਈ ਬਹੁਤ ਜ਼ਿਆਦਾ ਚੰਗੀ ਮਿਲ ਜਾਂਦੀ ਆ, ਬਹੁਤ ਵਧੀਆ ਟੌਪ ਕਲਾਸ ਆ। ਜੈ ਜੀ ਲੈਣੀ ਆ ਉਹੀ ਗਾਂ ਮਿਲ ਜਾਂਦੀ ਆ ਇੱਥੋਂ ਮੰਡੀ ਡੱਬਵਾਲੀ ਤੋਂ। ਆ ਚਿੱਟੀ ਖੜੀ ਜਿਵੇਂ ਲਾਹ ਲੂ ਹੈ ਨਹੀਂ ਬਹੁਤ ਹੈ। ਬਾਕੀ ਧੰਨਵਾਦ ਬਈ ਸਾਰੇ ਵੀਰਾਂ ਦੇ ਜਿਹੜੇ ਵੀਡੀਓ ਦੇਖਦੇ ਆ ਬਹੁਤ ਬਹੁਤ ਜ਼ਿਆਦਾ। ਫਿਰ ਵੀਡੀਓ ਲੰਬੀ ਹੋ ਜਾਂਦੀ ਤਾਂ ਕੰਮ ਖਰਾਬ ਹੋ ਜਾਂਦਾ। ਇੱਕ ਮੈਂ ਲਾਸਟ ਤੇ ਬੈੜ ਦਿਖਾਈ ਆ ਮਿੱਤਰੋ, ਨਗੀਨਾ ਹੀ ਹੈ, ਕੀ ਕਹਿ ਸਕਦੇ ਨਾ, ਛੇ ਦੰਦ। ਭਾਈ ਕਹਿੰਦਾ ਕੱਦ ਬਹੁਤ ਡਬਲ ਆ ਤੇ ਲੇਵਾ ਵੀ ਐ ਪੱਟ ਦੂਜੇ ਦਸ ਦਿਨ ਪੱਚੀ ਨੂੰ ਤਾਂ ਰਹਿੰਦੇ ਹੋਏ ਨਾ ਕਮਾਲਾਂ ਹੀ ਕਰ ਦੂ। ਚਲੋ ਇਹ ਸੀ ਮੰਡੀ ਬਾਈ ਡੱਬਵਾਲੀ, ਮਿਲਾਂਗੇ ਮੌੜ ਮੰਡੀ ਤੇ। ਉਹਨਾਂ ਚਿਰ ਵਾਹਿਗੁਰੂ ਸੁੱਖ ਰੱਖੇ। ਬਾਕੀ ਬੱਚੀਆਂ ਬਹੁਤ ਆਉਂਦੀਆਂ ਇੱਥੇ ਯਾਰ, ਐਰੜੀਆਂ ਬੱਚੀਆਂ ਪੂਰੀਆਂ ਆ ਜਾਂਦੀਆਂ ਫੁੱਲ, ਜਿਹੜੀਆਂ ਮਰਜ਼ੀ ਲੈ। ਜਰਸੀ ਦੀ ਖੜੀ ਆ ਬੱਚੀ, ਜਿਹੜੀਆਂ ਬਹੁਤ ਜ਼ਿਆਦਾ ਆ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। ਚੈਨਲ ਨੂੰ ਭਰਾ ਬਣ ਕੇ ਲਾਜ਼ਮੀ ਸਬਸਕ੍ਰਾਈਬ ਕਰਿਓ, Sandhu dairy farm Sardulgarh. Like share comment ਲਾਜ਼ਮੀ ਕਰਦਿਆ ਕਰੋ, ਉਹਦੇ ਨਾਲ ਹੌਸਲਾ ਮਿਲਦਾ ਰਹਿੰਦਾ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ।